Kharar ਦੇ ਵਿੱਚ ਐਨਕਾਊਂਟਰ ਹੋਇਆ, ਪੁਲਿਸ ਵੱਲੋਂ ਕੀਤਾ ਗਿਆ ਐਨਕਾਊਂਟਰ ਹੈ। ਜੋ ਇਹ ਐਨਕਾਊਂਟਰ ਕੀਤਾ ਗਿਆ, ਇਸ ਦੇ ਵਿੱਚ ਤਕਰੀਬਨ ਦਸ ਤੋਂ ਬਾਰਾਂ ਰਾਊਂਡ ਜਿਹੜੇ ਫਾਇਰ ਕੀਤੇ ਗਏ ਨੇ, ਉਹ ਗੈਂਗਸਟਰਸ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਆਪਸ ਦੇ ਵਿੱਚ ਟੱਕਰ ਟੱਕਰ ਹੋਏ ਇਹਨਾਂ ਦਾ, ਤਕਰੀਬਨ ਬਾਰਾਂ ਕਰੀਬ ਰਾਊਂਡ ਫਾਇਰ ਕੀਤੇ। ਇਹ ਸਵਿਫਟ ਗੱਡੀ ਵਿੱਚ ਜਿਹੜੇ ਉਹ ਗੈਂਗਸਟਰ ਸੀਗੇ, ਉਹ ਇਹ ਗ- ਗੱਡੀ ਵਿੱਚ ਜਿਸ ਤਰ੍ਹਾਂ ਆਉਂਦੇ ਨੇ ਤਾਂ ਉਹ ਆਉਂਦੇ ਨਾਲ ਹੀ ਸਿੱਧਾ ਪੁਲਿਸ ਦੀ ਗੱਡੀ ਵਿੱਚ ਪੁਲਿਸ ਦੀ ਗੱਡੀ ਵਿੱਚ ਆਪਣੀ ਗੱਡੀ ਮਾਰਦੇ ਨੇ। ਇਹ ਅ, ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜੀ ਉਹਨਾਂ ਦੇ ਰਿਵੋਲਵਰ ਨੇ ਉਹ ਇੱਥੇ ਗਿਰੀਆਂ ਹੋਈਆਂ ਨੇ। ਤਕਰੀਬਨ ਦੋ ਜਿਹੜੇ ਰਿਵੋਲਵਰ ਨੇ ਉਹ ਇੱਥੇ ਗਿਰੀਆਂ ਪਈਆਂ, ਬਾਰਾਂ ਰੌਂਦ ਫਾਇਰ ਜਿਹੜੇ ਕੀਤੇ ਗਏ ਨੇ। ਪੁਲਿਸ ਦੀ ਗੱਡੀ ਉੱਤੇ ਜਿਹੜੀ ਜਵਾਬੀ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਦੇਖ ਸਕਦੇ ਹੋ, ਗੱਡੀ ਉੱਤੇ ਵੀ ਇਹ ਜਿਹੜਾ ਅ, ਇੱਕ ਨਿਸ਼ਾਨ ਪਿਆ ਹੋਇਆ ਜਿਹਦੇ ਵਿੱਚ ਬੁਲਟ ਵੱਜੀ ਹੋਈ ਹੈ। ਤਾਂ ਇਹ ਅ, ਜਿਹੜਾ ਏਰੀਏ ਦੇ ਐਨਕਾਊਂਟਰ ਹੋਇਆ, ਤੁਹਾਨੂੰ ਇਹ ਦੱਸ ਦਈਏ, ਅਠਾਈ ਤਰੀਕ ਨੂੰ ਲਾਂਡਰਾ ਰੋਡ ਤੇ ਸਵਿਫਟ ਗੱਡੀ ਦੀ ਇੱਕ ਰਿਪੋਰਟ ਲਿਖਾਈ ਗਈ ਸੀਗੀ ਇੱਕ ਅ, ਰਵਿੰਦਰ ਨਾਮ ਦੇ ਬੰਦੇ ਤੋਂ ਕਿ ਮੇਰੀ ਰਾਤ ਨੂੰ ਤਕਰੀਬਨ ਗੱਡੀ ਮੇਰੀ ਲੁੱਟੀ ਗਈ ਹੈ ਬੰਦੂਕ ਦੀ ਨੋਕ ਤੇ, ਤੇ ਇਹ ਉਹੀ ਗੱਡੀ ਹੈ ਜੋ ਉਹਨਾਂ ਲੋਕਾਂ ਨੇ ਲੁੱਟੀ ਸੀਗੀ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਪੰਜਾਬ ਪੁਲਿਸ ਦੀ ਗੱਡੀ ਵਿੱਚ ਆਪਣੀ ਗੱਡੀ ਮਾਰ ਕੇ ਇੱਥੇ ਲਗਾਤਾਰ ਜਿਹੜਾ ਹੈ ਉਹਨਾਂ ਨੇ ਅ, ਜਵਾਬੀ ਕਾਰਵਾਈ ਦੇ ਵਿੱਚ ਅੱਠ ਤੋਂ ਦਸ ਰਾਊਂਡ ਫਾਇਰ ਕੀਤੇ ਗਏ ਨੇ। ਤੇ ਉਸ ਫਾਇਰ ਤੋਂ ਇਲਾਵਾ ਪੰਜਾਬ ਪੁਲਿਸ ਦੇ ਜਿਹੜੇ ਅ, ਇੱਥੇ ਦੇ ਐਸਐਸਪੀ ਨੇ ਸਾਡੇ ਨਾਲ, ਉਹ ਵੀ ਮੌਜੂਦ ਨੇ, ਐਸਐਸਪੀ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ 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 ਇੱਕ just little information sir, sir little information sir, ਕਿਆ ਅੱਜ ਜਿਹੜੀ ਵਾਰਦਾਤ ਹੋਈ ਹੈ, ਕੀ ਕੋਈ ਬੰਦੇ ਦਾ ਨਾਮ ਕੀ ਸੀਗਾ ਤੇ ਕਿੰਨੇ ਕੁ ਬੰਦੇ ਫੜੇ ਗਏ ਨੇ?
ਭਾਈ ਸਾਹਿਬ, ਬਸ sir, ਇਕੱਠੇ ਗੱਲ ਕਰ। ਯਾਰ, ਇੱਕ ਇੱਕ ਸੈਕਿੰਡ ਯਾਰ। ਆ ਇੱਕ ਦੋ ਬੰਦੇ ਜਿਹੜੇ ਸੀਗੇ ਮੌਕੇ ਤੇ ਅਰੈਸਟ ਹੋਏ ਜੀ। ਇੱਕ ਪ੍ਰਿੰਸ ਨਾਮ ਦਾ ਵਿਅਕਤੀ ਹੈ ਜਿਹੜਾ ਕਿ ਰਾਜਪੁਰੇ ਦਾ ਰਹਿਣ ਵਾਲਾ ਹੈ ਤੇ ਅ, ਦੂਸਰਾ ਜਿਹੜਾ ਹੈਗਾ ਕਰਮਜੀਤ ਨਾਮ ਦਾ ਵਿਅਕਤੀ ਹੈ ਜਿਹੜਾ ਕਿ ਅ, ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਇਹ ਦੋਨੋਂ ਵਿਅਕਤੀ ਮੌਕੇ ਤੋਂ ਹੀ ਫੜੇ ਗਏ ਹਨ ਤੇ ਇਹਨਾਂ ਨੇ ਜਦੋਂ ਪੁਲਿਸ ਨੂੰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਕਿਹਾ ਗਿਆ ਤਾਂ ਇਹਨਾਂ ਵੱਲੋਂ ਅ, ਜਿਹੜੀ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਤਾਂ ਇਹ ਜਵਾਬੀ ਫਾਇਰਿੰਗ ਦੌਰਾਨ ਇਹਨਾਂ ਦੇ ਲੱਤਾਂ ਦੇ ਉੱਤੇ ਜਿਹੜੀ ਹੈਗੀ ਇੰਜਰੀ ਹੋਈ ਹੈ।
ਤਾਂ ਦੋ ਇੰਚ ਸਰ, ਇਹ ਉਹੀ ਕਾਰ ਹੈ ਜਿਹੜੀ ਅਠਾਈ ਤਰੀਕ ਨੂੰ ਅ, ਅ, ਬੰਦੇ ਨੋਕ ਤੇ?
ਜੀ ਜੀ ਜਿਹੜੀ ਕੈਬ ਡਰਾਈਵਰ ਜਿਹੜਾ ਸੀਗਾ ਉਦੋਂ ਜਿਹੜੀ ਖੋਈ ਗਈ ਸੀ, ਉਹੀ ਕਾਰ ਇਹਦੇ ਵਿੱਚ ਬੈਠੇ ਸੀ ਜੀ।
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਅ, ਅਠਾਈ ਤਰੀਕ ਨੂੰ ਜਿਹੜੀ ਕੈਰ ਅ, ਕਾ- ਕੈਬ ਜਿਹੜੀ ਇਹ ਬੰਦੂਕ ਦੀ ਨੋਕ ਤੇ ਲੁੱਟੀ ਗਈ ਸੀ, ਉਹੀ ਕੈਬ ਸੀ ਜਿਸ ਦੇ ਵਿੱਚ ਅੱਜ ਪੁਲਿਸ ਵੱਲੋਂ ਇਹ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਅ, ਪ੍ਰਿੰਸ ਜੋ ਕਿ ਰਾਜਪੁਰ ਦਾ ਰਹਿਣ ਵਾਲਾ ਹੈ ਤੇ ਇੱਕ ਜਿਹੜਾ ਉਹ ਕੁਰੂਕਸ਼ੇਤਰ ਦਾ। ਹਾਲਾਂਕਿ ਪੁਲਿਸ ਟੀਮ ਜਿਹੜੀ ਇਨਵੈਸਟੀਗੇਸ਼ਨ ਪੂਰੀ ਪਹੁੰਚ ਚੁੱਕੀ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, ਇਹ ਸਵਿਫਟ ਉਹੀ ਕ- ਕੈਬ ਹੈ ਜੋ ਕਿ ਅ, ਅਠਾਈ ਤਰੀਕ ਨੂੰ ਲੁੱਟੀ ਗਈ ਸੀਗੀ। ਤੇ ਇਹ ਅ, ਤੁਸੀਂ ਰਿਵੋਲਵਰਾਂ ਦੇਖ ਸਕਦੇ ਹੋ, ਇੱਕ ਰਿਵੋਲਵਰ ਜਿਹੜੀ ਆ ਉਹ ਇੱਕ ਆਹ ਪਈ, ਇੱਕ ਇੱਥੇ ਹੈ ਤੇ ਇੱਕ ਦੂਸਰੀ ਸਾਈਡ ਪਈ ਹੈ। ਦੋ ਜਿਹੜੇ ਗੈਂਗਸਟਰ ਸੀਗੇ ਉਹਨਾਂ ਵੱਲੋਂ ਅ, ਜਿਵੇਂ ਹੀ ਗੋਲੀਆਂ ਚਲਾਈਆਂ ਗਈਆਂ ਤਾਂ ਪੁਲਿਸ ਦੇ ਵੱਲੋਂ ਵੀ ਕਾਰਵਾਈ ਕੀਤੀ ਗਈ। ਪੁਲਿਸ ਵੱਲੋਂ ਪੰਜ ਰੌਂਦ ਫਾਇਰ।